ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ Noor Varjot। ਤਾਂ ਦੋਸਤੋ, ਅੱਜ ਰੱਖੜੀ ਦਾ ਤਿਉਹਾਰ ਹੈ, ਤਾਂ ਦੇਸ਼ ਵਿਦੇਸ਼ਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਵਸਦੇ ਭੈਣ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਇਹੀ ਅਰਦਾਸ ਕਰਦੇ ਆ ਰੱਬ ਕੋਲ ਕਿ ਭੈਣ ਭਰਾਵਾਂ ਦੀ ਜੋੜੀ ਹਮੇਸ਼ਾ ਸਲਾਮਤ ਰਹੇ, ਕਿਉਂਕਿ ਬਹੁਤ ਮਿਸ ਕਰਦੇ ਨੇ ਉਹ ਜਿਨ੍ਹਾਂ ਦੀਆਂ ਭੈਣਾਂ ਨਹੀਂ ਹੁੰਦੀਆਂ ਤੇ ਉਹ ਵੀ ਮਿਸ ਕਰਦੀਆਂ ਨੇ ਭੈਣਾਂ ਜਿਨ੍ਹਾਂ ਦੇ ਭਰਾ ਨਹੀਂ ਹੁੰਦੇਗੇ। ਤਾਂ ਇੱਕ ਭਰਾ ਤੇ ਇੱਕ ਭੈਣ ਤਾਂ ਦੋਨੋਂ ਜ਼ਰੂਰ ਹੋਣੇ ਚਾਹੀਦੇ ਨੇ। ਤਾਂ ਦੋਸਤੋ, ਅੱਜ ਰੱਖੜੀ ਮੌਕੇ ਮੈਂ ਤੁਹਾਡੇ ਨਾਲ ਇੱਕ ਖਾਸ ਜਿਹੜਾ ਹੈ, ਮੈਂ ਤੁਹਾਡੇ ਤੋਂ ਇੱਕ ਪ੍ਰੋਮਿਸ ਲੈਣਾ ਚਾਹੁੰਦੀ ਹਾਂ। ਸਾਰੇ ਮੇਰੇ ਵੀਰ ਨੇ ਮੇਰੇ ਨਾਲ, ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਤਾਂ ਆਪਣੇ ਵੀਰਾਂ ਦੇ ਜੇ ਰੱਖੜੀ ਬੰਨ੍ਹ ਰਹੇ ਹੋ ਤਾਂ ਗਿਫਟ ਚਲੋ ਇੱਕ ਰੀਤੀ ਰਿਵਾਜ ਚੱਲਦਾ ਆ ਰਿਹਾ, ਸੋ ਆਪਾਂ ਲੈਂਦੇ ਆ, ਪਰ ਜੇ ਗਿਫਟ ਤੋਂ ਇਲਾਵਾ ਅਸੀਂ ਇੱਕ ਪ੍ਰੋਮਿਸ ਉਹਨਾਂ ਤੋਂ ਲੈ ਲਈਏ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਮਾਹੌਲ ਕਿੰਨਾ ਖਰਾਬ ਹੋ ਚੁੱਕਿਆ ਹੈ, ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨ ਧੱਸਦੇ ਜਾ ਰਹੇ ਨੇ। ਮੈਂ ਪਿੱਛੇ ਜਿਹੇ ਇੱਕ ਕਿਸੇ ਦਾ ਕੁਝ ਲਿਖਿਆ ਵੇਖਿਆ ਸੀ, ਉਹ ਕਹਿੰਦੇ ਕਿ ਟੀਕੇ ਲਾ ਲਾ ਕੇ ਤੇ ਤੂੰ ਆਪਣੀ ਬਾਂਹ ਸਾਰੀ ਸਜਾ ਰੱਖੀ ਆ ਵੀ ਮੈਂ ਰੱਖੜੀ ਕਿਹੜੇ ਗੁੱਟ ਤੇ ਬੰਨ੍ਹਾਂ। ਤਾਂ ਭੈਣ ਇਹ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਮੈਂ ਕਿੱਥੇ ਰੱਖੜੀ ਬੰਨ੍ਹਾਂ, ਕਿਉਂਕਿ ਸਾਰੇ ਨੌਜਵਾਨ ਇਸੇ ਤਰ੍ਹਾਂ ਹੋ ਰਹੇ ਨੇ, ਸਾਡੀ ਨੌਜਵਾਨੀ ਨੂੰ ਖਾ ਗਿਆ ਹੈ ਨਸ਼ਾ। ਤਾਂ ਇਹ ਪ੍ਰੋਮਿਸ ਜ਼ਰੂਰ ਕਰਾਓ ਆਪਣੇ ਭਰਾਵਾਂ ਨੂੰ ਕਿ ਵੀਰੋ, ਜੇ ਨਸ਼ਾ ਕਰਦੇ ਹੋ ਤਾਂ ਛੱਡ ਦਿਓ, ਜੇ ਨਹੀਂ ਕਰ ਰਹੇ ਤਾਂ ਕਰਨ ਦੀ ਸੋਚਿਓ ਵੀ ਨਾ, ਕਿਉਂਕਿ ਬਹੁਤ ਹੀ ਗੰਦਾ ਇਹਦਾ ਅੱਗੇ ਜਾ ਕੇ ਰਿਜ਼ਲਟ ਆਉਂਦਾ ਹੈਗਾ। ਮਾਵਾਂ ਦੇ ਪੁੱਤ, ਵੀਰਾਂ ਦੇ ਭੈਣਾਂ ਜਿਹੜੀਆਂ ਨੇਗੀਆਂ, ਭੈਣ ਭਰਾ ਵੱਖ ਹੋ ਜਾਂਦੇ ਨੇ, ਤਾਂ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ। ਦੂਜਾ ਪ੍ਰੋਮਿਸ ਮੈਂ ਇਹ ਜ਼ਰੂਰ ਤੁਹਾਡੇ ਤੋਂ ਲੈਣਾ ਚਾਹੂੰਗੀ ਕਿ ਜੋ ਦੇਖੋ, ਸਾਰੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਜੇ ਅਸੀਂ ਆਪਣੀ ਨੂੰ ਲੁਕੋ ਕੇ ਰੱਖਦੇ ਹਾਂ ਤਾਂ ਦੂਜੀਆਂ ਵੀ ਸਾਡੀਆਂ ਧੀਆਂ ਨੇ, ਤਾਂ ਬਾਕੀਆਂ ਧੀਆਂ ਭੈਣਾਂ ਨੂੰ ਪੁੱਠਾ ਸਿੱਧਾ ਨਾ ਬੋਲਿਆ ਕਰੋ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਨੈਗੇਟਿਵਿਟੀ ਚੱਲਦੀ ਆ, ਬਹੁਤ ਗਾਲਾਂ ਕੱਢੀਆਂ ਜਾਂਦੀਆਂ ਨੇ, ਵਲਗਰ ਕੰਟੈਂਟ ਜਿਹੜਾ ਹੁੰਦਾ ਲੋਕਾਂ ਦੀਆਂ ਧੀਆਂ ਨੂੰ ਲੈ ਕੇ, ਭਾਈ ਉਹ ਵੀ ਕਿਸੇ ਦੀਆਂ ਧੀਆਂ ਨੇ, ਉਹ ਵੀ ਭੈਣਾਂ ਨੇ, ਤਾਂ ਇਹ ਚੀਜ਼ਾਂ ਨਾ ਕਰਿਆ ਕਰੋ। ਦੇਸ਼ ਦੇ ਵਿੱਚ ਰੇਪ ਵਰਗੀਆਂ ਘਟਨਾਵਾਂ ਕਿੰਨੀਆਂ ਹੋ ਚੁੱਕੀਆਂ ਨੇ, ਤਾਂ ਇਸ ਤਰ੍ਹਾਂ ਕਿਉਂ ਕਰਦੇ ਹੋ? ਆਪਣੀ ਮਾਨਸਿਕਤਾ ਨੂੰ ਥੋੜਾ ਜਿਹਾ ਬਦਲੋ, ਸੋਚ ਦੇ ਵਿੱਚ ਥੋੜਾ ਜਿਹਾ ਬਦਲਾਅ ਲੈ ਕੇ ਆਓ। ਉਹ ਵੀ ਆਪਣੀਆਂ ਭੈਣਾਂ ਨੇ, ਉਹ ਵੀ ਆਪਣੀਆਂ ਮਾਵਾਂ ਨੇ। ਦੇਖੀਏ ਤਾਂ ਹੁਣ 8 ਮਹੀਨੇ ਦੀ ਬੱਚੀ ਤੋਂ ਲੈ ਕੇ 70 ਸਾਲ ਦੀ ਬਜ਼ੁਰਗ ਔਰਤ ਤੱਕ ਜਿਹੜਾ ਰੇਪ ਵਰਗੀਆਂ ਘਟਨਾਵਾਂ ਹੋ ਰਹੀਆਂ ਨੇ, ਕਿਉਂ ਹੋ ਰਹੀਆਂ ਨੇ? ਅਸੀਂ ਆਪਣੀ ਸੋਚ ਥੋੜੀ ਜਿਹੀ ਬਦਲੀਏ ਤਾਂ ਦੋਸਤੋ, ਇਹ ਚੀਜ਼ਾਂ ਆਪਾਂ ਰਲ ਕੇ ਘਟਾਉਣੀਆਂ ਨੇ, ਆਪਣੀ ਸੋਚ ਬਦਲਣੀ ਹੈ ਔਰ ਲੋਕਾਂ ਨੂੰ ਸਮਝਾਉਣਾ ਹੈਗਾ। ਤੇ ਜੇ ਤੁਸੀਂ ਨਸ਼ੇ ਕਰਦੇ ਕਿਸੇ ਨੂੰ ਦੇਖਦੇ ਹੋ, ਉਹਨੂੰ ਰੋਕੋ, ਉਹਨੂੰ ਸਮਝਾਓ ਔਰ ਜਿਹੜਾ ਰੱਖੜੀ ਦਾ ਤਿਉਹਾਰ ਜ਼ਰੂਰ ਆਪਣੇ ਘਰੇ ਮਨਾਓ। ਸਤਿ ਸ਼੍ਰੀ ਅਕਾਲ ਜੀ।